ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਪ੍ਰਧਾਨ ਥੱਪ ਗਿਆ ਜੀ ਸ਼੍ਰੋਮਣੀ ਅਕਾਲੀ ਦਲ ਦਾ। ਇਸ ਬਾਰੇ ਆਪਾਂ ਗੱਲ ਕਰਦੇ ਹਾਂ ਜੀ ਸਰਦਾਰ ਹਰਿੰਦਰਪਾਲ ਸਿੰਘ ਬੇਦੀ ਜੀ, ਜੋ ਆਲ ਇੰਡੀਆ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਦੇ ਪ੍ਰਧਾਨ ਨੇ। ਆਓ ਗੱਲ ਕਰਦੇ ਹਾਂ ਉਹਨਾਂ ਨਾਲ। ਹਾਂਜੀ ਬੇਦੀ ਸਾਹਿਬ, ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਜੋ ਬਣੇ ਨੇ ਹੁਣ ਪ੍ਰਧਾਨ ਨਵੇਂ ਅਕਾਲੀ ਦਲ ਦੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ। ਮੈਂ ਕਹਿੰਦਾ ਵੀ ਇਹ ਬਹੁਤ ਵਧੀਆ ਹੋਇਆ। ਇਹੋ ਜਿਹੇ ਇਨਸਾਨ ਨੂੰ, ਪੜ੍ਹੇ ਲਿਖੇ ਨੂੰ, ਇਹਦੀਆਂ ਜਿਹੜੀਆਂ ਤੁਹਾਨੂੰ ਮੈਂ ਇੱਕ ਗੱਲ ਦੱਸਾਂ ਵੀ ਇਹ ਜਦੋਂ ਪਟਿਆਲੇ ਤੋਂ ਪੜ੍ਹ ਕੇ ਆਏ ਨਾ ਇਹ, ਉਦੋਂ ਇਹਨਾਂ ਨੂੰ ਥੋੜ੍ਹਾ ਜਿਹਾ ਇਸ ਗੱਲ ਦਾ ਗਿਆਨ ਹੋ ਗਿਆ ਪੂਰਾ, ਤੇ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਨਾ ਖਲਲ ਮੱਚਿਆ ਹੋਇਆ ਨਜ਼ਰ ਆਇਆ। ਇਹ ਬਹੁਤ ਦੇਰ ਦੇ ਇਹਨਾਂ ਦੇ ਦਿਲ ਦੇ ਵਿੱਚ ਇੱਕ ਤਮੰਨਾ ਸੀ ਕਿ ਮੈਂ ਇਹਦਾ ਸੁਧਾਰ ਕਰਨਾ ਹੈ ਸ਼੍ਰੋਮਣੀ ਅਕਾਲੀ ਦਲ ਦਾ। ਇਸ ਕਰਕੇ ਇਹਨਾਂ ਦੀ ਮਨਸ਼ਾ ਪੂਰੀ ਹੋਈ ਹੈ, ਮੈਂ ਇਹਨਾਂ ਨੂੰ ਵਧਾਈ ਦਿੰਦਾ।
ਤੇ ਇਸ ਚੀਜ਼ ਦਾ ਅਕਾਲ ਤਖਤ ਵੀ ਕੋਈ ਐਕਸ਼ਨ ਲਊਗਾ ਜਾਂ ਉਹਦੇ ਤੇ ਕੋਈ ਪ੍ਰਭਾਵ ਪਊਗਾ?
ਦੇਖੋ ਜੀ, ਇਹਨਾਂ ਦੇ ਨਾਲ ਹੋਈ ਤਾਂ ਬਹੁਤ ਮਾੜੀ ਸੀ ਵਿਚਾਰੇ ਨਾਲ। ਇਹਨੂੰ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਉੱਤੇ ਲਾਇਆ ਗਿਆ, ਉਸ ਵੇਲੇ ਤੋਂ ਵੀ ਇਹਨੂੰ ਮਤਲਬ ਵੀ ਇਹ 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 ਗੱਲ ਸੀ ਇਹਦੇ ਦਿਲ ਦੇ ਵਿੱਚ ਕਿ ਮੈਨੂੰ ਹੁਣ ਇਹ ਬਲੀ ਦਾ ਬੱਕਰਾ ਬਣਾਉਣਗੇ। ਤੇ ਮੈਨੂੰ ਪਤਾ ਸੀਗਾ, ਮੈਨੂੰ ਕਿਉਂਕਿ ਅਸੀਂ ਜਦੋਂ ਦਰਬਾਰ ਸਾਹਿਬ ਹੁੰਦੇ ਸੀ ਨਾ, ਅਸੀਂ ਮਿਲਦੇ ਹੁੰਦੇ ਸੀਗੇ, ਅਸੀਂ ਗੱਲਾਂ ਬਾਤਾਂ ਕਰਦੇ ਹੁੰਦੇ ਸੀ, ਤੇ ਮੈਨੂੰ ਉਦੋਂ ਦਾ ਵੀ ਪਤਾ ਸੀਗਾ ਵੀ ਇਹ ਬਣਾ ਤਾਂ ਇਹਨੂੰ ਦਿੱਤਾ ਯਾਰ ਤੂੰ ਸਿੰਘ ਸਾਹਿਬ, ਪਰ ਇਹ ਬੰਦੇ ਨੇ ਟਿਕਣਾ ਨਹੀਂ, ਕਿਉਂਕਿ ਇਹਨਾਂ ਦੀਆਂ ਗੱਲਾਂ ਬਾਤਾਂ ਨੂੰ ਇਹਨੇ ਮੰਨਣਾ ਨਹੀਂ ਸੀ ਔਰ ਇਹ ਮੰਨਦਾ ਵੀ ਨਹੀਂ ਸੀਗਾ। ਹਰਪ੍ਰੀਤ ਇੱਕ ਇਹੋ ਜਿਹਾ ਇਨਸਾਨ ਹੈ ਜਿਹਨੂੰ ਗੁਰੂ ਮਹਾਰਾਜ ਨਾਲ ਵੀ ਪਿਆਰ ਹੈ ਤੇ ਗੁਰੂ ਮਹਾਰਾਜ ਦੀਆਂ ਭੂਖ ਵੀ ਕੀਤੀ ਹੈ ਤੇ ਇਹਨੇ ਪੜ੍ਹਾਈ ਵੀ ਕੀਤੀ ਹੈ। ਉਹਦੇ ਮੁਤਾਬਕ ਜੇ ਸਮਝਦੇ ਨਾ ਲੋਕ ਵੀ ਜਿਵੇਂ ਆਗਾ ਹੁਣ ਥੋੜ੍ਹਾ ਜਿਹਾ ਤੁਹਾਡੇ ਚੈਨਲਾਂ ਦੇ ਉੱਤੇ ਆਉਂਦੀਆਂ ਪਈਆਂ ਗੱਲਾਂ ਵੀ ਇਹ ਤਾਂ ਜੀ ਇੱਕ ਵੀ ਗ੍ਰੰਥੀ ਜਿਹਾ ਗ੍ਰੰਥੀ ਬੰਦਾ ਕੀ ਕਰ ਸਕਦਾ ਹੈ। ਉਹ ਇਹਨਾਂ ਨੂੰ ਇਹ ਨਹੀਂ ਪਤਾ ਕਿ ਸ਼੍ਰੋਮਣੀ ਇਹ ਸਾਰਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਹੈ ਜੋ ਕੁਛ ਵੀ ਹੈ, ਸਾਰੀ ਸਿਆਸਤ। ਤੇ ਹੁਣ ਇਹਨਾਂ ਨੂੰ ਲੱਗੂਗਾ ਜੀ ਪਤਾ, ਕਿਉਂਕਿ ਮੈਂ ਤਾਂ ਇਸ ਗੱਲ ਦੀ ਬਹੁਤ ਖੁਸ਼ੀ ਮਨਾਉਂਦਾ ਵੀ ਹਰਪ੍ਰੀਤ ਨੂੰ ਜਿਹੜਾ ਹੈਗਾ ਇਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ। ਮੇਰੇ ਵੱਲੋਂ ਬਹੁਤ ਖੁਸ਼ੀ ਹੈ ਮੈਨੂੰ ਇਸ ਗੱਲ ਦੀ। ਤੇ ਮੈਂ ਹੁਣ ਇੱਕ ਜਿਹੜੀ ਤੁਹਾਨੂੰ ਅਖੀਰਲੀ ਗੱਲ ਦੱਸਣੀ ਚਾਹੁੰਦਾ ਨਾ, ਉਹ ਮੈਂ ਹਰਪ੍ਰੀਤ ਨੂੰ ਵੀ ਕਹਿਣਾ ਚਾਹੁੰਦਾ ਹੈ ਕਿ ਜੇ ਜੇ ਛੋਟੇ ਭਰਾ ਤੇਰੀਆਂ ਸਾਰਿਆਂ ਦੇ ਨਾਲ ਸਾਂਝਾਂ ਹੈਗੀਆਂ, ਤੇ ਇੱਕ ਤਾਂ ਤੂੰ ਅਮਿਤ ਸ਼ਾਹ ਜੀ ਨੂੰ ਕਹਿ ਕੇ ਤੇ ਉਹ ਜਿਹੜੇ ਬੰਦੀ ਸਿੰਘ ਹੈ ਉਹ ਛੁਡਾ, ਉਹਦਾ ਫਾਇਦਾ ਉਠਾ। ਦੂਸਰਾ ਇਹ ਹੈ ਕਿ ਜਿਹੜੇ ਕਰਨ ਵਾਲੇ ਕੰਮ ਹੈਗੇ ਆ ਉਹਨਾਂ ਦੇ ਵਿੱਚ ਕੁਤਾਹੀ ਨਾ ਕਰ, ਉਹਨਾਂ ਦੇ ਵਿੱਚ ਮਤਲਬ ਇਹ ਹੈ ਵੀ ਆਪਣਾ ਅਸਰ ਰਸੂਖ ਵਰਤ ਕੇ ਜਿਵੇਂ ਵੀ ਤੂੰ ਕਰ ਸਕਦਾ ਹੈ, ਇਸ ਕੋਹੜ ਨੂੰ ਮਗਰੋਂ ਲਾਹ। ਤੇ ਇਹ ਮੈਂ ਦੂਜੇ ਇਹਦੇ ਨਾਲ ਦੇ ਜਿਹੜੇ ਵਰਕਰ ਹੈ ਤੇ ਜਿਹੜੇ ਇਹ ਸਾਰੇ ਲੀਡਰ ਬੰਦੇ ਆ ਨਾ ਜੀ, ਇਹ ਸਾਰੇ ਜਿਹੜੇ ਹੈਗੇ ਆ ਇਹ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਦੇ ਵਿੱਚੋਂ ਟੁੱਟੇ ਹੋਏ ਬੰਦੇ ਜਿਹੜੇ ਆ ਸਾਰੇ ਇਹਨਾਂ ਦੇ ਨਾਲ ਆ ਗਏ। ਔਰ ਮੈਨੂੰ ਤਾਂ ਇਹੀ ਖਦਸ਼ਾ ਹੈ ਕਿ ਜਿਹੜੇ ਬਾਕੀ ਉਹਨਾਂ ਦੇ ਨਾਲ ਰਹਿ ਗਏ ਨਾ, ਉਹ ਉਹੀ ਲੋਕ ਆ ਜਿਨ੍ਹਾਂ ਦਾ ਘਰ ਭਰਿਆ ਜਾਂਦਾ ਤੇ ਜਿਨ੍ਹਾਂ ਦੇ ਘਰ ਭਰਦੇ ਰਹੇ ਆ। ਉਹ ਵੀ ਹੌਲੀ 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 ਕਿਨਾਰਾ ਕਰਦੇ ਜਾਣਗੇ, ਕਿਨਾਰਾ ਕਰਦੇ ਜਾਣਗੇ। ਸਿੱਖੀ ਦੇ ਵਿੱਚ ਇੱਕ ਗੱਲ ਨੋਟ ਕਰ ਲਓ ਕਿ ਲੋਕ ਜਿਹੜੇ ਹੈਗੇ ਆ ਉਹ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੈ ਹੀ ਨਹੀਂ, ਭਾਵੇਂ ਕੋਈ ਕਿੰਨਾ ਵੀ ਰਿਸ਼ਤੇਦਾਰ ਕਿਉਂ ਨਾ ਹੋਵੇ। ਜਦੋਂ ਗੱਲ ਅਕਾਲ ਤਖਤ ਦੇ ਉੱਤੇ ਆ ਜਾਂਦੀ ਹੈ ਨਾ ਜੀ, ਉਦੋਂ ਹਰ ਸਿੱਖ ਦੇ ਰੌਂਗਟੇ ਖੜੇ ਹੋ ਜਾਂਦੇ ਆ ਕਿ ਉਹ ਇਸ ਗੱਲ ਨੂੰ ਵੇਖ। ਦੇਖੋ, ਇਹ ਹੁਣ ਸਾਰੀ ਉਮਰ ਇਹਨਾਂ ਨੇ ਠੇਕਾ ਤਾਂ ਨਹੀਂ ਲੈ ਲਿਆ। ਇਹ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਨੇ ਠੇਕਾ ਲੈ ਲਿਆ ਵੀ ਹੁਣ ਸਾਰੀ ਉਮਰ ਸ਼੍ਰੋਮਣੀ ਕਮੇਟੀ ਨੂੰ ਇਹੀ ਚਲਾਈ ਜਾਣਗੇ।
ਹੂੰ।
ਹੋਰ ਵੀ ਲੋਕੀ ਜਿਹੜੇ ਹੈਗੇ ਆ ਉਹਨਾਂ ਦਾ ਵੀ ਹੱਕ ਬਣਦਾ ਹੈ। ਉਹ ਦੇਖੋ ਹੁਣ ਇਹ ਪੜ੍ਹਿਆ ਲਿਖਿਆ, ਇਹ ਇਹ ਗੁਰਦੁਆਰਿਆਂ 'ਚ ਸੁਧਾਰ ਵੀ ਲਿਆ ਸਕਦਾ, ਇਹਦੀ ਰਾਜਨੀਤਿਕ ਪਹੁੰਚ ਵੀ ਹੈ। ਇਹ ਉੱਥੇ ਜਾ ਕੇ ਸ਼੍ਰੋਮਣੀ ਕਮੇਟੀ ਦੇ ਕੰਮਾਂ ਦੇ ਵਿੱਚੋਂ ਜਿਹੜੇ ਜਿਹੜੇ ਸਿੱਖੀ ਦੇ ਮਸਲੇ ਹੈਗੇ ਆ ਉਹ ਹੱਲ ਵੀ ਕਰਾ ਸਕਦਾ, ਚੰਡੀਗੜ੍ਹ ਵੀ ਪੰਜਾਬ ਨੂੰ ਲੈ ਕੇ ਦੇ ਸਕਦਾ। ਇਹ ਮਤਲਬ ਬਹੁਤ ਕੁਝ ਕਰ ਸਕਦੇ ਨੇ। ਸੋ ਮੈਂ ਤੁਹਾਨੂੰ ਇਹ ਗੱਲ ਕਹਿਣਾ ਜੀ ਸੋਢੀ ਸਾਹਿਬ ਜੀ ਵੀ ਇਹ ਹਰਪ੍ਰੀਤ ਸਿੰਘ ਜੀ ਨੂੰ ਜਿਹੜਾ ਪ੍ਰਧਾਨ ਬਣਾ ਦਿੱਤਾ ਗਿਆ ਹੈ, ਮੈਂ ਦਿਲੋਂ ਮਸ਼ਕੂਰ ਹਾਂ ਉਸ ਪਰਮਾਤਮਾ ਸੱਚੇ ਪਾਤਸ਼ਾਹ ਦਾ ਬੜਾ ਸ਼ੁਕਰਗੁਜ਼ਾਰ ਹਾਂ ਵੀ ਇਸ ਬੰਦੇ ਨੂੰ ਚੜ੍ਹਦੀਆਂ ਕਲਾਂ 'ਚ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।